ਸਤਨਾਮ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰਪੁਰਾ ਭੇਟਿਓ ਵਡ ਭਾਗੇ, ਮਨਹਿ ਪਿਆ ਪ੍ਰਗਾਸਾ। ਕੋਇ ਨਾ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਗੁਰਪੁਰਾ ਭੇਟਿਓ ਵਡ ਭਾਗੇ, ਮਨਹਿ ਪਿਆ ਪ੍ਰਗਾਸਾ। ਕੋਇ ਨਾ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਆਪਣੇ ਸਤਿਗੁਰੂ ਕੈ ਬਲਿਹਾਰੇ, ਆਗੈ ਸੁਖ ਪਾਛੈ ਸੁਖ ਸਹਿਜਾ, ਹਰ ਆਨੰਦ ਹਮਾਰੇ। ਰਹਾਉ। ਅੰਤਰਜਾਮੀ ਕਰਨੇ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਨੀ ਲਾਗੈ, ਇਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਭੀ ਹੋਵਣ ਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਸੇ। ਨਾਨਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਬਿਨਾਸੇ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਸੇ। ਨਾਨਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਬਿਨਾਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਅੱਜ ਦਾ ਪਾਵਨ ਹੁਕਮ ਸੋਰਠ ਰਾਗ ਦੇ ਅੰਦਰ ਜੁਗੋ ਜੁਗ ਅਟਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਨੌ ਅਤੇ ਛੇ ਸੌ ਦਸ ਤੇ ਅੱਜ ਦਾ ਹੁਕਮ ਜਾਰੀ ਕਰਦੇ ਹਨ। ਗੁਰਪੂਰਾ ਭੇਟਿਓ ਵਡਭਾਗੀ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਆਪ ਜੀ ਦੇ ਸੰਗਤਾਂ, ਜਿਸ ਤਰ੍ਹਾਂ ਕਿ ਜਿਨ੍ਹਾਂ ਨੇ ਗੁਰੂ ਨੂੰ ਗੁਰੂ ਨਾਲ ਮਿਲਾਪ ਕੀਤਾ ਹੈ, ਭੇਟਿਓ ਤੋਂ ਭਾਵ ਮਿਲਾਪ, ਜਿਨ੍ਹਾਂ ਦਾ ਮਿਲਾਪ ਗੁਰੂ ਨਾਲ ਹੋ ਗਿਆ ਹੈ ਉਹਨਾਂ ਨੂੰ ਸਤਿਗੁਰੂ ਕਹਿੰਦੇ ਨੇ ਉਹ ਵੱਡਿਆਂ ਭਾਗਾਂ ਵਾਲੇ ਹਨ। ਗੁਰਪੂਰਾ ਭੇਟਿਓ ਵਡਭਾਗੀ, ਵੱਡਿਆਂ ਭਾਗਾਂ ਵਾਲਿਆਂ ਨੇ ਗੁਰੂ ਨਾਲ ਮਿਲਾਪ ਕੀਤਾ, ਉਹਨਾਂ ਦੇ ਮਨ ਦੇ ਵਿੱਚ ਫਿਰ ਰੋਸ਼ਨੀ ਆ ਗਈ, ਮਨ ਦੇ ਵਿੱਚ ਚਾਨਣ ਹੋ ਗਿਆ, ਜਨਮਾਂ ਜਨਮਾਂ ਦਾ ਹਨੇਰਾ ਜੋ ਛਾਇਆ ਹੈ ਉਹ ਦੂਰ ਹੋ ਗਿਆ। ਜਦੋਂ ਗੁਰੂ ਦੇ ਨਾਲ ਮਿਲ ਕੇ, ਗੁਰੂ ਦੇ ਚਰਨਾਂ 'ਚ ਜੁੜ ਕੇ ਮਨ ਦੇ ਵਿੱਚ ਚਾਨਣ ਹੋ ਗਿਆ ਹੈ। ਗੁਰਪੂਰਾ ਭੇਟਿਓ ਵਡਭਾਗੀ, ਮਨਹਿ ਪਿਆ ਪ੍ਰਗਾਸਾ। ਇਹ ਹੋਇਆ ਵੱਡਿਆਂ ਭਾਗਾਂ ਵਾਲਿਆਂ ਨਾਲ, ਜਿਨ੍ਹਾਂ ਦੇ ਵੱਡੇ ਭਾਗ ਹਨ, ਉੱਤਮ ਕਰਮ ਹਨ। ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਆਪਣੇ ਸਾਹਿਬ, ਆਪਣੇ ਮਾਲਕ ਤੇ ਭਰੋਸਾ ਕਰਕੇ ਸਤਿਗੁਰ ਕਹਿੰਦੇ ਨੇ ਉਹਦਾ ਓਟ, ਉਹਦੇ ਆਸਰਾ, ਉਹਦਾ ਉਹਦੀ ਟੇਕ ਲਓ, ਉਸ ਤੋਂ ਇਲਾਵਾ ਹੋਰ ਦੂਸਰਾ ਕੋਈ ਨਹੀਂ। ਕੋਈ ਨਾ ਪਹੁੰਚਣ ਹਾਰਾ ਦੂਜਾ, ਉਸ ਤੋਂ ਇਲਾਵਾ ਹੋਰ ਕੋਈ ਨਹੀਂ ਜਿਹੜਾ ਰੱਖਿਆ ਕਰਨ ਵਾਲਾ ਹੋਵੇ, ਜਿਹੜਾ ਪ੍ਰਤਪਾਲਨਾ ਕਰਨ ਵਾਲਾ ਹੋਵੇ। ਇਸ ਕਰਕੇ ਸਤਿਗੁਰ ਕਹਿੰਦੇ ਨੇ ਆਪਣੇ ਸਾਹਿਬ ਤੇ, ਆਪਣੇ ਮਾਲਕ ਤੇ ਭਰੋਸਾ ਕਰਕੇ ਚੱਲੀਏ। ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੇ, ਆਪਣੇ ਗੁਰੂ ਤੋਂ ਬਲਿਹਾਰ ਜਾਵਾਂ, ਸਦਕੇ ਜਾਵਾਂ, ਕੁਰਬਾਨ ਹੋ ਜਾਵਾਂ, ਜਿਹਦੀ ਮਿਹਰ ਦਾ ਸਦਕਾ ਅੱਗੇ ਪਿੱਛੇ ਸੁੱਖ ਹੀ ਸੁੱਖ ਹਨ, ਸੁੱਖ ਹੀ ਸੁੱਖ ਹਨ। ਘਰ ਦੇ ਵਿੱਚ ਆਨੰਦ ਹੀ ਆਨੰਦ ਹੈ। ਜੀਵਨ ਦੀ ਸੇਜਾ ਸੁੱਖਾਂ ਦੇ ਨਾਲ ਹਰੀ ਭਰੀ ਹੋ ਗਈ ਹੈ। ਐਸੇ ਗੁਰੂ ਤੋਂ, ਐਸੇ ਆਪਣੇ ਮਾਲਕ ਤੋਂ ਬਲਿਹਾਰ ਜਾਵਾਂ, ਸਦਕੇ ਜਾਵਾਂ। ਆਗੇ ਸੁਖ ਪਾਛੇ ਸੁਖ ਸਹਜਾ, ਘਰ ਆਨੰਦ ਹਮਾਰੇ। ਰਹਾਉ।
ਅੰਤਰਜਾਮੀ ਕਰਨੇ ਹਾਰਾ ਸੋਈ ਖਸਮ ਹਮਾਰਾ। ਉਹ ਸਾਡਾ ਖਸਮ, ਸਾਡਾ ਮਾਲਕ, ਉਹ ਇਸ ਤਰ੍ਹਾਂ ਦਾ ਹੈ, ਉਹ ਅੰਤਰਜਾਮੀ ਹੈ। ਉਹਨੂੰ ਆਪਣਾ ਦੁੱਖ ਦੱਸਣ ਵਾਸਤੇ, ਉਹਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਜਾਂ ਉਹਦੇ ਕੋਲੋਂ ਕੁਛ ਮੰਗਣ ਵਾਸਤੇ ਕੋਈ ਰੌਲਾ ਪਾਉਣ ਦੀ ਲੋੜ ਨਹੀਂ ਹੁੰਦੀ। ਉਹ ਤੇ ਅੰਦਰ ਆਪਣੇ ਮਨ ਦੇ ਵਿੱਚ ਜਿਹੜੀ ਸੋਚ ਚੱਲੇਗੀ ਉਹਦੇ ਤੋਂ ਵੀ ਵਾਕਿਫ ਹੈ। ਆਪਣੇ ਮਨ ਦੇ ਵਿੱਚ ਜਿਹੜੀ ਸੋਚ ਸੋਚਾਂਗੇ ਪਰਮੇਸ਼ਰ ਉਹ ਵੀ ਜਾਣਦਾ ਹੈ। ਇਸ ਕਰਕੇ ਉਹਨੂੰ ਕਿਹਾ ਗਿਆ ਅੰਤਰਜਾਮੀ, ਅੰਦਰ ਦੀ ਗੱਲ ਬੁੱਝਣ ਵਾਲੇ। ਉਹ ਸਾਡਾ ਖਸਮ, ਸਾਡਾ ਮਾਲਕ ਐਸਾ ਗੁਣਾਂ ਦਾ ਦਾਤਾ ਹੈ, ਅੰਤਰਜਾਮੀ ਹੈ। ਅੰਤਰਜਾਮੀ ਕਰਨੇ ਹਾਰਾ ਸੋਈ ਖਸਮ ਹਮਾਰਾ, ਨਿਰਭਉ ਭਏ ਗੁਰ ਚਰਨੀ ਲਾਗੈ ਇਕ ਰਾਮ ਨਾਮ ਆਧਾਰਾ। ਨਿਰਭਉ ਹੋਏ ਕੇ, ਬੇਡਰ ਹੋ ਕੇ, ਬੇਝਿਜਕ ਹੋ ਕੇ ਉਹਦੇ ਚਰਨਾਂ ਦੇ ਨਾਲ ਜੁੜ ਜਾਈਏ, ਦੁਨੀਆ ਦੀ ਪਰਵਾਹ ਛੱਡ ਕੇ। ਅਬ ਮੈਂ ਚਲੀ ਠਾਕੁਰ ਪੈ ਹਾਰ, ਜਬ ਹਮ ਸਰਣ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਲੋਗਣ ਕੀ ਚਤੁਰਾਈ ਉਪਮਾ ਤੈ ਬੈਸੰਤਰ ਡਾਰ। ਲੋਕਾਂ ਦੀ ਪਰਵਾਹ ਛੱਡ ਕੇ ਗੁਰੂ ਦੇ ਚਰਨੀ ਨਾਲ ਜੁੜ ਜਾਈਏ। ਲੋਕਾਂ ਦੀ ਪਰਵਾਹ ਨੂੰ ਸਤਿਗੁਰੂ ਕਹਿੰਦੇ ਨੇ ਅਗਨੀ ਦੇ ਵਿੱਚ ਸਾੜ ਦਿਓ ਤੇ ਬੇਝਿਜਕ ਹੋ ਕੇ, ਬੇਡਰ ਹੋ ਕੇ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਈਏ। ਉਸ ਪਰਮੇਸ਼ਰ ਦੇ ਨਾਮ ਦਾ ਆਸਰਾ ਲਈਏ, ਰਾਮ ਦੇ ਨਾਮ ਦਾ ਸਹਾਰਾ ਲਈਏ। ਨਿਰਭਉ ਭਏ ਗੁਰੂ ਚਰਨੀ ਲਾਗੇ ਇਕ ਰਾਮ ਨਾਮ ਆਧਾਰਾ। ਆਧਾਰ ਕਹਿੰਦੇ ਆਸਰੇ ਨੂੰ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਪੀ ਹੋਵਣ ਹਾਰਾ। ਸਫਲ ਦਰਸ਼ਨ, ਉਹਦੇ ਦਰਸ਼ਨ ਕਰਿਆ ਹੀ ਸਾਰੇ ਫਲ ਪ੍ਰਾਪਤ ਹੋ ਜਾਂਦੇ ਨੇ। ਇਸ ਕਰਕੇ ਉਹਨੂੰ ਕਿਹਾ ਗਿਆ ਹੈ ਸਫਲ ਦਰਸ਼ਨ। ਦਰਸ਼ਨ ਕਰਨ ਦੇ ਨਾਲ ਹੀ ਸਾਰੇ ਫਲ ਪ੍ਰਾਪਤ ਹੋ ਜਾਂਦੇ ਹਨ। ਤੇ ਉਹ ਐਸਾ ਪੁਰਖ ਹੈ ਅਕਾਲ ਮੂਰਤ, ਉਹਦੀ ਮੂਰਤ ਐਸੀ ਹੈ ਕਾਲ ਤੋਂ ਰਹਿਤ ਹੈ, ਉਹਦੇ ਤੇ ਸਮੇਂ ਦਾ ਗੇੜ ਨਹੀਂ ਚੱਲਦਾ। ਬਾਕੀ ਹਰ ਇੱਕ ਸ਼ੈ ਜਿਹੜੀ ਬਣੀ ਹੈ ਇੱਕ ਨਾ ਇੱਕ ਦਿਨ ਢਹੇਗੀ। ਜੋ ਜੰਮਿਆ ਹੈ ਉਹ ਮਰੇਗਾ, ਜੋ ਉੱਗਿਆ ਹੈ ਉਹ ਵੱਢਿਆ ਜਾਏਗਾ, ਉਹ ਸੁੱਕ ਜਾਏਗਾ। ਲੇਕਿਨ ਪਰਮੇਸ਼ਰ ਅਕਾਲ, ਕਾਲ ਸਮਾਂ ਹੁੰਦਾ ਹੈ, ਕਾਲ ਦੇ ਅੱਗੇ ਐੜਾ ਲਗਾ ਕੇ ਸਤਿਗੁਰੂ ਕਹਿੰਦੇ ਨੇ ਅਕਾਲ ਮੂਰਤ। ਉਹ ਪਰਮੇਸ਼ਰ ਦੀ ਐਸੀ ਮੂਰਤ ਹੈ, ਉਹਦੇ ਤੇ ਸਮੇਂ ਦਾ ਅਸਰ ਨਹੀਂ ਹੈਗਾ। ਉਹ ਪਹਿਲਾਂ ਵੀ ਕਾਇਮ ਸੀ, ਹੁਣ ਵੀ ਕਾਇਮ ਹੈ, ਉਹ ਬਾਅਦ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੀ ਰਹੇਗਾ। ਪ੍ਰਭ ਹੈ ਪੀ ਹੋਵਣ ਹਾਰਾ, ਪਹਿਲਾਂ ਵੀ ਸੀ, ਹੁਣ ਵੀ ਹੈ, ਬਾਅਦ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਰਹੇਗਾ।
ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਪੀ ਹੋਵਣ ਹਾਰਾ, ਕੰਠ ਲਗਾਏ ਆਪਣੇ ਜਨ ਰਾਖੇ ਆਪਣੀ ਪ੍ਰੀਤ ਪਿਆਰਾ। ਆਪਣੇ ਜਨ, ਆਪਣੇ ਸੇਵਕਾਂ ਨੂੰ, ਆਪਣੇ ਦਾਸਾਂ ਨੂੰ, ਆਪਣੇ ਪਿਆਰਿਆਂ ਨੂੰ ਉਹ ਗਲ ਨਾਲ ਲਾ ਕੇ ਰੱਖਦਾ ਹੈ, ਆਪਣੀ ਪ੍ਰੀਤ, ਆਪਣਾ ਪਿਆਰ ਬਖਸ਼ਿਸ਼ ਕਰਦਾ ਹੈ ਗਲੇ ਨਾਲ ਲਾ ਕੇ। ਪਰ ਉਹਦਾ ਜਨ ਬਣਨਾ ਪਏਗਾ, ਉਹਦਾ ਸੇਵਕ ਬਣਨਾ ਪਏਗਾ। ਕੰਠ ਲਗਾਏ ਆਪਣੇ ਜਨ ਰਾਖੈ ਆਪਣੀ ਪ੍ਰੀਤ ਪਿਆਰਾ, ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਇਹ ਉਹਦੀ ਵੱਡੀ ਵਡਿਆਈ ਹੈ, ਇਹ ਉਹਦੇ ਚ ਵੱਡੇ ਗੁਣ ਹਨ, ਜਿਹੜਾ ਸਾਰਿਆਂ ਦੇ ਅੰਦਰ ਵਰਤ ਰਿਹਾ ਹੈ, ਸਾਰਿਆਂ ਦੇ ਅੰਦਰ ਬੈਠਾ ਵੀ ਤੇ ਸਾਰਿਆਂ ਤੋਂ ਅਨੋਖਾ ਹੈ, ਅਚਰਜ ਹੈ। ਵੱਡੀ ਵਡਿਆਈ ਅਚਰਜ ਸੋਭਾ, ਉਹਦੀ ਸੋਭਾ ਅਨੋਖੀ ਹੈ। ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ ਸਗਲੇ ਦੂਖ ਵਿਨਾਸੇ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਮੈਨੂੰ ਐਸਾ ਗੁਰੂ ਮਿਲ ਗਿਆ ਹੈ, ਐਸਾ ਗੁਰੂ ਦੇ ਨਾਲ ਮਿਲਾ ਮਿਲਾਪ ਹੋ ਗਿਆ ਹੈ, ਜਿਹਦੇ ਮਿਲਣ ਦੇ ਨਾਲ ਸਾਰੇ ਦੁੱਖਾਂ ਦਾ ਨਾਸ ਹੋ ਗਿਆ। ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਸੇ। ਨਾਨਕ ਕੋ ਗੁਰ ਪੂਰਾ ਭੇਟਿਓ ਸਗਲੇ ਦੁਖ ਬਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।